ਸਾਨੂੰ ਕੋਈ ਪੁੱਛੇ ਵੀ ਨਾਨਕੇ ਕਿੱਥੇ ਸੀ ਤੇ ਅਸੀਂ ਕਹੀਏ ਜੀ ਸਾਨੂੰ ਤਾਂ ਪਤਾ ਨਹੀਂ। ਫਿਰ ਇਹ ਕੀ ਸਾਬਤ ਕਰ ਦਿੱਤਾ ਸੀ ਗੁਰੂ ਨਾਨਕ ਦੇ ਸਿੱਖ ਹੋ ਕੇ? ਸਾਨੂੰ ਗੁਰੂ ਨਾਨਕ ਦੇ ਨਾਨਕਿਆਂ ਦਾ ਹੀ ਨਾ ਪਤਾ ਹੋਵੇ ਤਾਂ ਕਾਹਦੇ ਗੁਰਪੁਰਬ ਮਨਾਏ ਬਈ? ਫਿਰ ਤਾਂ ਖੱਟਿਆ ਕੁਛ ਨਹੀਂ। ਫਿਰ ਤਾਂ ਇਹ ਵੀ ਬਾਬਿਆਂ ਨੇ ਲੰਗਰ ਵਧੀਆ ਬਣਾਇਆ ਹੈ, ਸਾਰਾ ਦਿਨ ਲੰਗਰ ਚੱਲਦਾ ਹੈ, ਛਕੋ ਛਕਾਓ, ਜਿੰਨਾ ਕੁ ਸੁਣਿਆ ਸੁਣ ਲਿਆ, ਹਾਂ ਜੀ ਬਹੁਤ ਵਧੀਆ ਜੀ, ਬਹੁਤ ਵਧੀਆ ਗੁਰਪੁਰਬ ਮਨਾਇਆ ਗਿਆ। ਗੁਰਪੁਰਬ ਰੁੱਸਿਆ ਹੋਇਆ ਹੈ ਵੀ ਜਿਹੜਾ ਮਨਾ ਲਿਆ ਸੀ। ਨਹੀਂ ਨਹੀਂ, ਸਮਝਣ ਦੀ ਗੱਲ ਕਰੋ। ਗੁਰੂ ਨਾਨਕ ਦੇ ਨਾਨਕੇ ਸੀ ਚਹਿਲਾ ਨਗਰ ਵਿੱਚ, ਇਹ ਪਾਕਿਸਤਾਨ 'ਚ ਹੈ ਜੀ ਜਗ੍ਹਾ। ਚਹਿਲਾ ਨਗਰ ਦੇ ਵਿੱਚ ਇੱਕ ਬਜ਼ੁਰਗ ਰਾਮਾ ਜੀ ਹੋਏ, ਉਹਨਾਂ ਦੇ ਘਰ ਇੱਕ ਬੇਟੀ ਨੇ ਜਨਮ ਲਿਆ। ਉਹਨਾਂ ਸਮਿਆਂ ਦੀ ਬਾਤ ਹੈ ਜਦੋਂ ਬੇਟੀਆਂ ਨੂੰ ਜੰਮਦੀਆਂ ਨੂੰ ਮਾਰ ਦਿੰਦੇ ਸੀ, ਹੁਣ ਵੀ ਮਾਰ ਦਿੰਦੇ ਆ ਕਈ ਜਗ੍ਹਾ ਤਾਂ, ਪਰ ਹੁਣ ਫਰਕ ਪਿਆ ਕੁਛ। ਪਰ ਇਸ ਬਜ਼ੁਰਗ ਨੇ ਧੀ ਦੇ ਜੰਮਣ ਤੋਂ ਹੌਕਾ ਨਹੀਂ ਲਿਆ, ਉਹਨੇ ਤਾਂ ਪੁੱਤਾਂ ਦੀ ਤਰ੍ਹਾਂ ਆਪਣੀ ਧੀ ਨੂੰ ਅਪਣਾਇਆ ਔਰ ਉਹਨੇ ਆਪਣੀ ਬੇਟੀ ਤੇ ਖੁਸ਼ ਹੋ ਕੇ ਆਪਣੀ ਪੁੱਤਰੀ ਦਾ ਨਾਮ ਰੱਖਿਆ ਤ੍ਰਿਪਤਾ। ਮੈਂ ਤਾਂ ਤ੍ਰਿਪਤ ਹੋ ਗਿਆ ਸੰਸਾਰ ਦੇ ਵਿੱਚ, ਮੈਨੂੰ ਬੇਟੀ ਮਿਲ ਗਈ, ਮੈਂ ਤ੍ਰਿਪਤ ਹਾਂ। ਉਹਨੇ ਆਪਣੀ ਬੇਟੀ ਦਾ ਨਾਮ ਤ੍ਰਿਪਤਾ ਰੱਖ ਦਿੱਤਾ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮਾਤਾ ਦਾ ਨਾਂ ਹੈ ਜੀ। ਪੁੱਤਰੀ ਰੂਪ ਜੰਮੀ ਭਾਈ ਰਾਮਾ ਜੀ ਦੇ ਘਰ ਇੱਕ ਬੇਟਾ ਜਨਮਿਆ, ਉਹਦਾ ਨਾਂ ਰੱਖਿਆ ਕ੍ਰਿਸ਼ਨਾ। ਇਹ ਗੁਰੂ ਨਾਨਕ ਦਾ ਮਾਮਾ ਹੈ ਸਕਾ।